ਪੰਜਾਬ ਦੇ ਸਾਬਕਾ ਮੰਤਰੀ ਦੇ ਉੱਤੇ ਪਰਚਾ ਦਰਜ ਹੋਇਆ ਤੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਇਸ ਮੰਤਰੀ ਦੇ ਵੱਲੋਂ ਵਿਭਾਗ ਦਾ ਚੌਦਾਂ ਦਸ਼ਮਲਵ ਤੇਤੀ ਕਰੋੜ ਬਕਾਇਆ ਮੋੜਿਆ ਨਹੀਂ ਗਿਆ ਸੀ, ਜਿਸ ਕਾਰਨ ਵਿਭਾਗ ਦੇ ਵੱਲੋਂ ਐਕਸ਼ਨ ਸਖਤ ਲਏ ਗਏ ਨੇ ਤੇ ਨਾਲ ਹੀ ਸ਼ਿਕਾਇਤ ਦਰਜ ਕਰਵਾਈ ਗਈ ਹੈ ਪੁਲਿਸ ਥਾਣੇ ਲੁਧਿਆਣੇ ਦੇ ਵਿੱਚ। ਪੰਜਾਬ ਦੇ ਲੁਧਿਆਣਾ ਸਦਰ ਥਾਣੇ ਦੇ ਵਿੱਚ shiromani akali dal ਦੇ ਸਾਬਕਾ ਤਤਕਾਲੀ ਸਿੱਖਿਆ ਮੰਤਰੀ ਜਗਦੀਸ਼ ਸਿੰਘ ਗਰਚਾ ਦੇ ਉੱਪਰ ਪਰਚਾ ਦਰਜ ਹੋਇਆ। ਗਲਾਡਾ ਦਾ ਚੌਦਾਂ ਦਸ਼ਮਲਵ ਤੇਤੀ ਕਰੋੜ ਰੁਪਇਆ ਬਕਾਇਆ ਨਾ ਚੁਕਾਉਣ ਦੇ ਕਾਰਨ ਵਿਭਾਗ ਦੇ ਵੱਲੋਂ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਗਿਆ, ਜਿਸ ਆਧਾਰ ਦੇ ਉੱਤੇ ਪੁਲਿਸ ਦੇ ਵੱਲੋਂ ਉਹਨਾਂ ਦੇ ਉੱਪਰ ਮਾਮਲਾ ਦਰਜ ਕੀਤਾ ਗਿਆ ਹੈ ਤੇ ਨਾਲ ਹੀ ਉਹਨਾਂ ਦੀ ਅਪਾਰਟਮੈਂਟ ਤੇ ਸੰਪਤੀ ਅਧਿਨਿਯਮਾਂ ਦੇ ਅਧੀਨ ਧਾਰਾ ਛੱਤੀ ਏ ਦੇ ਤਹਿਤ ਮਾਮਲਾ ਦਰਜ ਕੀਤਾ ਹੈ। Punjab Apartment and Property Regulation Act ਦੇ ਤਹਿਤ ਕਲੋਨੀ ਵਿਕਾਸ ਦੇ ਲਈ ਗਰਚਾ ਫਰਮ ਨੂੰ ਜੋ ਲਾਇਸੈਂਸ ਜਾਰੀ ਹੋਇਆ ਸੀ, ਉਹ ਲਾਇਸੈਂਸ ਦੋ ਹਜ਼ਾਰ ਤੇਰਾਂ ਤੱਕ ਵੈਧ ਸੀ, ਪਰ ਜਿਹੜੇ ਇਹ ਸਾਬਕਾ ਮੰਤਰੀ ਹੈ, ਇਹਨਾਂ ਦੇ ਵੱਲੋਂ ਲਾਇਸੈਂਸ ਰੀਨਿਊ ਨਹੀਂ ਕਰਵਾਇਆ ਗਿਆ ਸੀ ਤੇ ਪ੍ਰੋਜੈਕਟ ਦਾ ਕੰਮ ਵੀ ਅਧੂਰਾ ਛੱਡ ਦਿੱਤਾ ਗਿਆ ਸੀ। ਇਸੇ ਦੇ ਚਲਦਿਆਂ ਲੁਧਿਆਣਾ ਪੁਲਿਸ ਨੇ Greater Ludhiana Area Development Authority ਦੇ ਨਾਲ ਮਿਲ ਕੇ ਧੋਖਾਧੜੀ ਦੇ ਆਰੋਪਾਂ ਦੇ ਤਹਿਤ ਮਾਮਲਾ ਜਿਹੜਾ ਹੈ ਉਹ ਦਰਜ ਕਰਵਾਇਆ ਗਿਆ। ਇਸੇ ਦੇ ਨਾਲ ਹੀ ਪੁਲਿਸ ਦੇ ਵੱਲੋਂ ਸ਼ਿਕਾਇਤ ਦੇ ਵਿੱਚ ਗਲਾਡਾ ਦੇ ਅਤਿਰਿਕਤ ਜਿਹੜੇ ਪ੍ਰਸ਼ਾਸਨ ਅਧਿਕਾਰੀ ਦਾ ਕਹਿਣਾ ਹੈ ਕਿ ਅਸੀਂ ਮਾਮਲਾ ਇਹ ਦਰਜ ਕਰਵਾਇਆ ਹੈ ਤੇ ਉਹਨਾਂ ਦੇ ਵੱਲੋਂ ਆਪਣੀ ਫਰਮ ਦੇ ਅਧੀਨ ਦੋ ਹਜ਼ਾਰ ਦਸ ਦੇ ਵਿੱਚ ਲਲਤੋਆ ਕਲਾ ਪਿੰਡ ਦੇ ਵਿੱਚ ਸੱਤਰ ਏਕੜ ਜਿਹੜੀ ਪ੍ਰਮੁੱਖ ਜ਼ਮੀਨ ਸੀ, ਉਹਨਾਂ ਦੇ ਉੱਪਰ ਕਲੋਨੀ ਬਣਾਉਣ ਦੇ ਲਈ ਲਾਇਸੈਂਸ ਪ੍ਰਾਪਤ ਕੀਤਾ ਗਿਆ ਸੀ। ਹਾਲਾਂਕਿ ਉਹਨਾਂ ਨੇ ਨਾ ਤਾਂ ਲਾਇਸੈਂਸ ਰੀਨਿਊ ਕਰਵਾਇਆ ਤੇ ਨਾ ਹੀ ਪ੍ਰੋਜੈਕਟ ਦਾ ਕੰਮ ਪੂਰਾ ਕਰਵਾਇਆ। ਇਸੇ ਦੇ ਸ਼ਿਕਾਇਤ ਦੇ ਤਹਿਤ ਹੁਣ ਜਗਦੀਸ਼ ਗਰਚਾ ਦੇ ਉੱਪਰ ਕਥਿਤ ਤੌਰ ਦੇ ਉੱਤੇ ਈਡੀਸੀ ਲਾਇਸੈਂਸ ਜਿਹੜਾ ਹੈ ਉਸ ਦੇ ਮਾਪਦੰਡ ਦੇ ਅਧੀਨ ਜਿਹੜਾ ਹੈ ਚੌਦਾਂ ਦਸ਼ਮਲਵ ਤੇਤੀ ਕਰੋੜ ਦਾ ਮਾਮਲਾ ਰੁਪਏ ਜਿਹੜੇ ਹੈ ਬਕਾਇਆ ਨਹੀਂ ਮੋੜੇ ਗਏ ਸੀ। ਇਸੇ ਦੇ ਤਹਿਤ ਧੋਖਾਧੜੀ ਦੇ ਮਾਮਲਾ ਉਹਨਾਂ ਦੇ ਉੱਪਰ ਦਰਜ ਕੀਤਾ ਗਿਆ। ਗਰਚਾ ਦੋ ਵਾਰ ਵਿਧਾਇਕ ਰਹਿ ਚੁੱਕੇ ਨੇ। ਸ਼ਿਕਾਇਤ ਦੇ ਵਿੱਚ ਕਿਹਾ ਗਿਆ, ਗਰਚਾ ਨੇ ਕਲੋਨੀਆਂ ਬਣਾਉਣ ਦਾ ਲਾਇਸੈਂਸ ਪੰਜਾਬ ਅਪਾਰਟਮੈਂਟ ਤੇ ਸੰਪਤੀ ਅਧਿਨਿਯਮਾਂ ਦੇ ਤਹਿਤ ਜਾਰੀ ਕੀਤਾ ਗਿਆ ਸੀ ਤੇ ਦਸੰਬਰ ਦੋ ਹਜ਼ਾਰ ਤੇਰਾਂ ਤੱਕ ਹੀ ਵੈਧ ਸੀ। ਜਗਦੀਸ਼ ਸਿੰਘ ਗਰਚਾ ਦੇ ਬੇਟੇ harjinder singh garcha ਨੇ ਕਿਹਾ ਕਿ ਕਲੋਨੀ ਵਿਕਾਸ ਕਰਨ ਦੇ ਲਈ ਉਹਨਾਂ ਨੇ ਦਿੱਲੀ ਦੀ ਫਰਮ ਅਰਥ ਇਨਫਰਾਸਟ੍ਰਕਚਰ ਦੇ ਨਾਲ ਮਿਲ ਕੇ ਸੰਯੁਕਤ ਸਮਝੌਤਾ ਕੀਤਾ ਸੀ। ਇਸੇ ਵਿੱਚ ਅਰਥ ਅਪਰਾਧ ਸ਼ਾਖਾ ਨੇ ਕੁਝ ਅਨਿਆ ਮਾਮਲਿਆਂ ਦੇ ਤਹਿਤ ਹੋਰ ਵੀ ਕਾਰਵਾਈ ਸ਼ੁਰੂ ਕਰ ਦਿੱਤੀ ਸੀ। ਇਸ ਕਰਕੇ ਕਲੋਨੀਆਂ ਦਾ ਮਾਮਲਾ ਜਿਹੜਾ ਹੈ ਅਦਾਲਤ ਦੇ ਵਿੱਚ ਵਿਚਾਰ ਅਧੀਨ ਹੈ। ਉਹਨਾਂ ਨੇ ਕਿਹਾ ਹੈ ਕਿ ਉੱਨੀ ਜਨਵਰੀ ਨੂੰ ਗਲਾਡਾ ਦੇ ਪੁਲਿਸ ਦੇ ਖਿਲਾਫ ਦਾਇਰ ਸ਼ਿਕਾਇਤ ਦੇ ਵਿੱਚ ਕਾਰਵਾਈ ਰੋਕਣ ਦੇ ਲਈ ਫਿਰ ਤੋਂ ਪੱਤਰ ਲਿਖਿਆ ਸੀ। ਹਾਲਾਂਕਿ ਪੁਲਿਸ ਨੇ ਪੱਤਰ ਨੂੰ ਨਜ਼ਰਅੰਦਾਜ਼ ਕਰ ਦਿੱਤਾ, ਪਰ ਫਿਰ ਵੀ ਉਹਨਾਂ ਦੇ ਪਿਤਾ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ। ਕਿਲਾ ਰਾਏਪੁਰ ਖੇਤਰ ਦੇ ਵਿੱਚ ਵਿਧਾਇਕ ਰਹੇ ਗਰਚਾ ਅਕਾਲੀ ਦਲ ਭਾਜਪਾ ਸਰਕਾਰ ਦੇ ਦੌਰਾਨ ਤਤਕਾਲ ਤਕਨੀਕੀ ਸਿੱਖਿਆ ਮੰਤਰੀ ਰਹੇ ਨੇ। ਬਾਅਦ ਵਿੱਚ ਉਹਨਾਂ ਦੇ ਉੱਪਰ ਕਥਿਤ ਤੌਰ ਤੇ ਭ੍ਰਿਸ਼ਟਾਚਾਰੀ ਦੇ ਮਾਮਲੇ ਦੇ ਤਹਿਤ ਵਿਜੀਲੈਂਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ। ਦੋ ਹਜ਼ਾਰ ਵੀਹ ਦੇ ਵਿੱਚ shiromani akali dal ਦੇ ਵੱਲੋਂ ਉਹਨਾਂ ਨੂੰ ਛੁਡਵਾਇਆ ਵੀ ਗਿਆ ਸੀ ਤੇ ਸ਼੍ਰੋਮਣੀ ਗੁੱਟ ਦੇ ਜਿਹੜੇ shiromani akali dal ਸੰਯੁਕਤ ਦੇ ਵੀ ਉਹ ਮੈਂਬਰ ਰਹਿ ਚੁੱਕੇ ਨੇ, ਉਸ ਵਿੱਚ ਸ਼ਾਮਿਲ ਹੋ ਗਏ ਸੀ। ਤਾਂ ਲਗਾਤਾਰ ਹੀ ਦੱਸਦੀ ਹੈ ਕਿ ਸਾਬਕਾ ਵਿਧਾਇਕ ਗਰਚਾ ਦੇ ਉੱਪਰ ਮਾਮਲਾ ਦਰਜ ਹੋਇਆ। ਉਹਨਾਂ ਦੇ ਉੱਪਰ ਕਥਿਤ ਤੌਰ ਤੇ ਉੱਤੇ ਜਿਹੜਾ ਲਾਇਸੈਂਸ ਜਿਹੜਾ ਕਲੋਨੀਆਂ ਬਣਾਉਣ ਦੇ ਲਈ ਲਿਆ ਗਿਆ ਸੀ, ਉਹ ਦੋ ਹਜ਼ਾਰ ਤੇਰਾਂ ਤੱਕ ਵੈਧ ਸੀ, ਪਰ ਉਹਨਾਂ ਨੇ ਲਾਇਸੈਂਸ ਰੀਨਿਊ ਨਹੀਂ ਕੀਤਾ ਸੀ ਤੇ ਉਸ ਨੂੰ ਲੈ ਕੇ ਹੁਣ ਵਿਧਾਇਕ ਦੇ ਉੱਪਰ ਗਾਜ ਸੁੱਟੀ ਗਈ ਹੈ ਤੇ ਹੁਣ ਵਿਧਾਇਕ ਦੇ ਉੱਤੇ ਮਾਮਲਾ ਲੁਧਿਆਣਾ ਦੇ ਵਿੱਚ ਦਰਜ ਕੀਤਾ ਗਿਆ ਤੇ ਇਹ ਵੀ ਉਹਨਾਂ ਦੇ ਉੱਪਰ ਦੋਸ਼ ਲਗਾਏ ਜਾ ਰਹੇ ਨੇ ਕਿ ਉਹਨਾਂ ਦੇ ਵੱਲੋਂ ਕਲੋਨੀਆਂ ਦਾ ਕੰਮ ਸ਼ੁਰੂ ਤਾਂ ਕਰ ਦਿੱਤਾ ਗਿਆ, ਪਰ ਅਜੇ ਤੱਕ ਪੂਰਾ ਨਹੀਂ ਹੋਇਆ ਹੈ। ਉਹਨਾਂ ਦੇ ਬੇਟੇ ਦੇ ਵੱਲੋਂ ਆਪਣਾ ਪੱਖ ਰੱਖਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇੱਕ ਜਿਹੜੀ ਦਿੱਲੀ ਦੀ ਫਰਮ ਦੇ ਨਾਲ ਅਸੀਂ ਸਮਝੌਤਾ ਕੀਤਾ ਸੀ, ਪਰ ਉਹਨਾਂ ਦੇ ਵਿੱਚ ਵਿਚਕਾਰ ਕੁਝ ਮਨਮਟਾਵ ਹੋ ਜਾਂਦਾ, ਇਸ ਕਾਰਨ ਅਦਾਲਤ ਦੇ ਵਿੱਚ ਮਾਮਲਾ ਜਾਂਦਾ ਹੈ ਤੇ ਅਦਾਲਤ ਦੇ ਵਿੱਚ ਇਹ ਮਾਮਲਾ ਵਿਚਾਰ ਅਧੀਨ ਹੈ, ਇਸ ਕਾਰਨ ਪੂਰਾ ਕੰਮ ਨਹੀਂ ਹੋਇਆ ਸੀ। ਤੇ ਹੁਣ ਕਹਿ ਸਕਦੇ ਹਾਂ ਕਿ ਲਗਾਤਾਰ ਹੀ ਜਿਹੜੇ ਸਾਬਕਾ ਮੰਤਰੀ ਹੈ ਉਹਨਾਂ ਦੇ ਉੱਪਰ ਗਾਜ ਡਿੱਗਦੀ ਹੋਈ ਨਜ਼ਰ ਆ ਰਹੀ ਹੈ ਤੇ ਇਹਨਾਂ ਦੇ ਵਿੱਚ ਸਾਬਕਾ ਮੰਤਰੀ ਜਗਦੀਸ਼ ਗਰਚਾ ਦੇ ਉੱਪਰ ਮਾਮਲਾ ਦਰਜ ਹੈ। ਜਗਦੀਸ਼ ਗਰਚਾ ਜਿਹੜੇ ਨੇ shiromani akali dal ਸਰਕਾਰ ਦੇ ਵੇਲੇ ਤਕਨੀਕੀ ਜਿਹੜੇ ਹੈ ਸਿੱਖਿਆ ਮੰਤਰੀ ਰਹਿ ਚੁੱਕੇ ਨੇ। ਇਸ ਪੂਰੇ ਮਾਮਲੇ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਵੱਡੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਜੁੜੇ ਰਹੋ A B C Punjab ਦੇ ਨਾਲ।